ਦੇਖੋ, ਦੇਸ਼ ਦਾ ਕਾਨੂੰਨ ਹੈ, ਦੇਸ਼ ਦੀ ਕਾਨੂੰਨ ਦੇ ਮੁਤਾਬਕ ਜੁਡੀਸ਼ਰੀ ਨੇ ਜੋ ਕੀਤਾ ਸੋਚ ਸਮਝ ਕੇ ਕੀਤਾ। ਜੁਡੀਸ਼ਰੀ ਤੇ ਪਹਿਲਾਂ ਵੀ ਯਕੀਨ ਸੀ ਸਾਡਾ, ਹੁਣ ਵੀ ਯਕੀਨ ਆ, ਫੇਰ ਵੀ ਯਕੀਨ ਰਹੇਗਾ।
ਕਿਸ ਤਰ੍ਹਾਂ ਚੋਣ ਪ੍ਰਚਾਰ ਦੇ ਵਿੱਚ ਜਿਸ ਤਰ੍ਹਾਂ ਮਾਨਯੋਗ ਅਦਾਲਤ ਵੱਲੋਂ ਤੁਹਾਨੂੰ ਰਾਹਤ ਦਿੱਤੀ ਗਈ ਹੈ ਚੋਣ ਪ੍ਰਚਾਰ ਕਰਨ ਦੇ ਲਈ, ਵਿਰੋਧੀਆਂ ਨੂੰ ਸਬਕ ਸਿਖਾਉਣ ਦੇ ਲਈ?
ਦੇਖੋ, ਮੈਂ ਤਾਂ ਕੀ ਕਰਨਾ, ਦੇਖੋ ਸਾਥੀ ਆਏ ਖੜੇ ਨੇ ਸਾਰੇ, ਮੇਰੀ ਵੀ ਚੋਣ ਇਹੀ ਲੜਦੇ ਸੀ ਤੇ ਆ ਵੀ ਚੋਣ ਇਹੀ ਲੜਨਗੇ। ਬਾਕੀ ਜੇਲ੍ਹ ਤੋਂ ਲੈ ਕੇ ਜਿੰਨੇ ਜੇਲ੍ਹ 'ਚ ਬੰਦੇ, ਕੋਈ ਯੂਪੀ ਦਾ, ਕੋਈ ਕਿਤੋਂ ਦਾ, ਮੈਂ ਤਾਂ ਇਹ ਪੁੱਛਿਆ ਵੀ ਐਤਕੀ ਹਾਲਾਤ ਕੀ ਨੇ? ਹਾਲਾਤ ਕਹਿੰਦੇ ਇਹੀ ਨੇ, ਗੁੱਡ ਇੰਡੀਆ। ਗੁੱਡ ਇੰਡੀਆ ਦਾ ਮਤਲਬ ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਨੇ।
ਧੰਨਵਾਦ।
ਤੁਹਾਡੇ ਤੋਂ ਪਿੱਛੋਂ ਵਰਕਰਾਂ ਨੇ ਜਿਹੜਾ ਲਗਾਤਾਰ
ਔਖੇ ਸੌਖੇ ਟਾਈਮ 'ਚ ਹੀ ਵਰਕਰਾਂ ਦਾ, ਭਰਾਵਾਂ ਦਾ, ਰਿਸ਼ਤੇਦਾਰਾਂ ਦਾ ਪਤਾ ਲੱਗਦਾ ਹੈ। ਜਦੋਂ ਨਾਲ ਹੁੰਦੇ ਆ, ਚਲਦੀਆਂ 'ਚ ਸਾਰੇ ਹੀ ਨਾਲ ਚੱਲਦੇ ਹੁੰਦੇ ਨੇ। ਮੈਂ ਜੇਲ੍ਹ 'ਚ ਬੈਠਾ ਹੀ ਅੰਦਰ ਹੀ ਦੇਖ ਰਿਹਾ ਸੀ, ਰੋਜ਼ ਅਖਬਾਰ ਪੜ੍ਹਦਾ ਸੀ, ਜਿੰਨੇ ਬਾਕੀ ਹਲਕਿਆਂ 'ਚ ਕੰਮ ਉਦੋਂ ਵੱਧ ਮੈਂ ਜੇਲ੍ਹ 'ਚ ਬੈਠਾ ਵਾਂ। ਮੇਰੇ ਭਰਾ ਸਾਰੇ ਵਰਕਰ ਨਹੀਂ, ਸਾਰੇ ਐਮਐਲਏ ਮੰਤਰੀ ਨੇ, ਇਹਨਾਂ ਨੇ ਸਭ ਪੰਜਾਬ 'ਚੋਂ ਇੱਕ ਨੰਬਰ ਤੇ ਕੰਪੇਨ ਆਪਣੇ ਆਪ ਚਲਾਈ ਹੋਵੇ। ਇਸ ਤੋਂ ਵੱਡਾ ਮੈਂ ਖੁਸ਼ਕਿਸਮਤ ਹੋ ਨਹੀਂ ਸਕਦਾ ਜਿਹਨੂੰ ਐਡੇ ਵੱਡੇ ਸਾਥੀ, ਮੈਂ ਨਾਲ ਨਾ ਵੀ ਹੋਵਾਂ, ਮੇਰੀ ਗੈਰ ਹਾਜ਼ਰੀ ਜਿੱਡਾ ਵੱਡਾ ਕੰਮ ਸਾਂਭੀ ਫਿਰਦੇ।
ਹਲਕੇ ਦੇ ਲੋਕ ਵਿਕਾਸ ਪੱਖੀ ਕਾਫੀ ਪਰੇਸ਼ਾਨ।
ਜਿਹੜਾ ਮੈਂ ਤਾਂ ਨਾਭਾ ਨਿਵਾਸੀਆਂ ਨੂੰ ਵੀ ਬੇਨਤੀ ਕਰਾਂਗਾ, ਅਗਰ ਜੇ ਮੈਂ ਕੰਮ ਕੀਤਾ ਹੈ ਆਪਣੇ ਸਾਥੀਆਂ ਦੇ ਨਾਲ ਪਿਛਲੇ 5 ਸਾਲ, ਅੱਜ ਗਿਣ ਕੇ ਦੇਖ ਲਓ, ਅੱਜ ਦਾ ਇਹਨਾਂ ਦੇ 2 ਸਾਲਾਂ ਦਾ, ਸਾਡਾ 5 ਸਾਲਾਂ ਦਾ। ਜੇ ਇਹਨਾਂ ਨੇ 10 ਪੈਸੇ ਵੀ ਕੰਮ ਕਰਦਾ ਹੋਵੇ, ਇਹਨਾਂ ਨੂੰ ਵੋਟਾਂ ਪਾ ਦਿਓ। ਜਿਨ੍ਹਾਂ ਨੇ ਕੰਮ ਵੀ ਸਾਡੇ ਵਾਲੇ ਪੈਸੇ ਵੀ 2-3 ਕਰੋੜ ਰੁਪਈਆ ਪਿਆ ਹੈ, ਅਜੇ ਖਰਚਿਆ ਨਹੀਂ ਗਿਆ। ਤੇ ਅਸੀਂ ਕੰਮ ਕੀਤਾ ਹੈ ਔਰ ਫਿਰ ਵੀ ਅੱਗੇ ਨੂੰ ਕਰਾਂਗੇ। ਔਰ ਮੇਰੀ ਬੇਨਤੀ ਇਹੀ ਆ ਕਿ ਪਹਿਲਾਂ ਤਾਂ ਜਿਹੜੀ 2022 ਚ ਇਲੈਕਸ਼ਨ ਹੋਈ, ਕਿਸੇ ਨੂੰ ਕੋਈ ਪਤਾ ਨਹੀਂ ਸੀ ਕੀ ਹਿਸਾਬ ਸੀਗਾ। ਹੁਣ ਲੋਕ ਸੋਚ ਸਮਝ ਕੇ ਵੋਟ ਪਾਉਣਗੇ ਔਰ ਮੈਂ ਸਮਝਦਾ ਕਿ ਕਾਂਗਰਸ ਨੂੰ ਵੋਟ ਪਾਈਏ ਤਾਂ ਸਾਨੂੰ ਹੌਸਲਾ ਮਿਲੇ ਅੱਗੇ ਵਾਸਤੇ ਹੋਰ ਵੱਧ ਚੜ੍ਹ ਕੇ ਇਲਾਕੇ ਦੀ, ਸ਼ਹਿਰ ਦੀ ਸੇਵਾ ਕਰ ਸਕੀਏ।
ਵਿਧਾਨ ਸਭਾ ਤੋਂ ਨਤੀਜੇ ਚੇਂਜ ਹੋਣਗੇ ਕੋਈ, ਜਿਹੜੇ ਵਿਧਾਨ ਸਭਾ ਦਾ ਰਿਜ਼ਲਟ ਆਇਆ ਸੀ ਇਸ ਤੋਂ ਬਿਨਾਂ, ਜਿਹੜੇ ਤੁਹਾਡੇ ਰਿਜ਼ਲਟ ਆਇਆ ਸੀ ਉਸ ਤੋਂ ਬਾਅਦ ਹੁਣ?
ਤੁਸੀਂ ਹਾਲਾਤ ਦੇਖਿਓ, ਗੁੱਡ ਇੰਡੀਆ, ਗੁੱਡ ਇੰਡੀਆ ਦਾ ਮਤਲਬ ਸਮਝਦੇ ਹੋ? ਕਾਂਗਰਸ ਪਾਰਟੀ ਨੂੰ ਲੋਕ ਚਾਹੁੰਦੇ ਨੇ, ਰਾਹੁਲ ਗਾਂਧੀ ਨੂੰ ਅੱਜ ਹਿੰਦੁਸਤਾਨ ਚਾਹੁੰਦਾ ਹੈ। ਤੁਸੀਂ ਚੇਂਜ ਪਿਛਲੇ 10 ਸਾਲਾਂ ਨੂੰ ਜਿਹੜੇ ਕਹਿੰਦੇ ਨੇ ਸੀਗੇ ਉਹਨਾਂ ਤੋਂ ਲੋਕ ਅੱਕੇ ਹੋਏ ਨੇ। ਕਹਿੰਦੇ ਪਿੱਪਲ ਪੱਤਿਆ ਪਿੱਪਲ ਦਿਆ, ਪੱਤਿਆ ਪਿੱਪਲ ਦਿਆ, ਕਹਿੰਦਾ ਕਿਉਂ ਫੜ ਫੜ ਲਾਈ ਆ, ਤੁਹਾਡੀ ਗੱਲ ਗਈ, ਹੁਣ ਰੁੱਤ ਨਵਿਆਂ ਦੀ ਆਈ ਆ।